Lokchetnatv ਦੇਖਣ ਵਾਲੇ ਸਾਰੇ ਸਰੋਤਿਆਂ, ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਇੱਕ ਉਸ ਮੁੱਦੇ ਦੇ ਉੱਤੇ ਗੱਲ ਕਰਾਂਗੇ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਸਿਆਸੀ ਗਲਿਆਰਿਆਂ ਦੇ ਵਿੱਚ ਜਿਹਦੀ ਗੂੰਜ ਹੈ ਔਰ ਬਹੁਤ ਸਾਰੇ ਲੋਕ ਸਰਕਾਰ ਦੀ ਮਨਸਾ ਦੇ ਉੱਤੇ, ਸਰਕਾਰ ਦੀ ਨੀਅਤ ਦੇ ਉੱਤੇ ਜਿਹੜੀ ਉਂਗਲ ਉਠਾ ਰਹੇ ਹੈ, ਉਹ ਮੁੱਦਾ ਅੱਜ ਤੁਹਾਡੇ ਨਾਲ ਮੈਂ ਸਾਰੇ ਨਾਲ ਡਿਸਕਸ ਕਰਨਾ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਪੁਰਾਤਨ ਸਮੇਂ ਦੇ ਵਿੱਚ ਪੰਜਾਬ ਦੀ, ਦੇਸ਼ ਦੀ, ਸਾਡੇ ਦੇਸ਼ ਦੀ ਐਸੀ ਸਥਿਤੀ ਸੀ ਕਿ ਜੇ ਸਾਡੇ ਘਰ ਦੇ ਦਰ ਦੇ ਉੱਤੇ ਕੋਈ ਮੰਗਣ ਵਾਲਾ ਮੰਗਤਾ ਵੀ ਆ ਜਾਂਦਾ ਸੀ, ਤਾਂ ਸਾਡੀਆਂ ਜਿਹੜੀਆਂ ਸੁਆਣੀਆਂ, ਸਾਡੀਆਂ ਮਾਵਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਸੋਨੇ ਦੇ, ਚਾਂਦੀ ਦੇ, ਜਵਾਹਰਾਤ ਦੇ ਜਿਹੜੇ ਥਾਲ ਭਰ ਭਰ ਕੇ ਮੰਗਤਿਆਂ ਨੂੰ, ਆਪਣੇ ਦਰ ਦੇ ਉੱਤੇ ਮੰਗਣ ਵਾਲਿਆਂ ਨੂੰ ਜਿਹੜਾ ਦਾਨ ਦੇ ਵਜੋਂ ਦਿਆ ਕਰਦੇ ਸੀ। ਪਰ ਅੱਜ ਸਮੇਂ ਦੀ ਜਿਹੜੀ ਐਸੀ ਮਾਰ ਪਈ ਆ, ਸਾਡੇ ਦੇਸ਼ ਦੇ ਵਿੱਚ ਇੱਕ ਐਸੀ ਹਵਾ ਚੱਲੀ ਜਿਹਦੇ ਨਾਲ ਸਾਡੇ ਸਿਆਸਤਦਾਨਾਂ ਨੇ ਸਾਡੇ ਦੇਸ਼ ਦੀ ਆਰਥਿਕਤਾ ਦੀ ਔਰ ਸਾਡੇ ਲੋਕਾਂ ਦੇ ਜ਼ਿੰਦਗੀ ਦੇ ਵਿੱਚ ਐਸੀ ਗੁਰਬਤ ਤੁੰਨਤੀ ਕਿ ਜਿਹਦੇ ਨਾਲ ਅੱਜ ਹਰ ਇੱਕ ਬੰਦਾ, ਹਰ ਇੱਕ ਨਾਗਰਿਕ, ਹਰ ਇੱਕ ਵਸਿੰਦਾ, ਹਰ ਇੱਕ ਜਿਹੜਾ ਕੈਟਾਗਰੀ ਹੈ, ਉਹ ਅੱਜ ਸਰਕਾਰ ਦੇ ਹੱਥਾਂ ਵੱਲ ਦੇਖਣ ਲਈ ਮਜਬੂਰ ਹੈ। ਜੇ ਆਪਾਂ ਗੱਲ ਕਰੀਏ 2022 ਦੇ ਵਿੱਚ, 2022 ਦੇ ਵਿੱਚ ਪੰਜਾਬ ਦੀ ਸਿਆਸੀ ਆਬੋ ਹਵਾ ਦੇ ਵਿੱਚ ਇੱਕ ਐਸੀ ਹਵਾ ਚੱਲੀ, ਕਿਉਂਕਿ ਲੋਕਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਜਿਹੜਾ ਰਾਜ ਲੰਮਾ ਸਮਾਂ ਦੋ ਪਾਰਟੀਆਂ ਦਾ ਮੁੱਖ ਤੌਰ ਤੇ ਜਿਹੜੀਆਂ ਵਿਰੋਧੀ ਸੀ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਅਕਾਲੀ ਦਲ ਸੀ, ਉਹਨਾਂ ਦਾ ਰਾਜ ਹੰਢਾਇਆ। ਲੋਕਾਂ ਨੂੰ ਲੱਗਿਆ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੇ ਕੁਝ ਐਸਾ ਕਰ ਗੁਜ਼ਰੀਏ ਜਿਹਦੇ ਨਾਲ, ਜਿਵੇਂ ਇੱਕ ਨਵੀਂ ਨਵੀਂ ਕੁਝ ਸਮਾਂ ਪਹਿਲਾਂ ਹੋਂਦ ਦੇ ਵਿੱਚ ਆਈ ਇੱਕ ਸਿਆਸੀ ਪਾਰਟੀ ਆਮ ਆਦਮੀ ਪਾਰਟੀ, ਜਿਹਦੇ ਮੁਖੀ ਭਾਵੇਂ ਨੈਸ਼ਨਲ ਪੱਧਰ ਤੇ ਅਰਵਿੰਦ ਕੇਜਰੀਵਾਲ ਜੀ ਆ, ਪਰ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਵਾਗਡੋਰ ਹੈ, ਉਹ ਇੱਕ ਐਸੇ ਨੌਜਵਾਨ ਆਗੂ ਦੇ ਹੱਥ ਦੇ ਦਿੱਤੀ ਗਈ ਜਿਹੜਾ ਲੰਮੇ ਸਮੇਂ ਤੋਂ ਕਾਮੇਡੀ ਖੇਤਰ ਦੇ ਵਿੱਚ ਆਪਣੀਆਂ ਜੋਕਸ ਰਾਹੀਂ, ਆਪਣੇ ਚੁਟਕਲਿਆਂ ਰਾਹੀਂ, ਆਪਣੀਆਂ ਜਿਹੜੀਆਂ ਤਿੜਕਮਬਾਜ਼ੀ, ਬਿਆਨਬਾਜ਼ੀ ਰਾਹੀਂ ਉਹ ਜਿਹੜਾ ਲੋਕਾਂ ਨੂੰ ਹਸਾ ਹਸਾ ਕੇ ਢਿੱਡੀਂ ਪੀੜਾਂ ਪਾਉਂਦਾ ਸੀ ਔਰ ਆਪਣੀਆਂ ਫਿਲਮਾਂ ਦੇ ਵਿੱਚ ਆਪਣੀ ਜਿਹੜੀ ਕਲਾ ਦੇ ਦੌਰਾਨ ਉਹਨਾਂ ਨੇ ਹਮੇਸ਼ਾ ਥੀਏਟਰ ਕਰਦਿਆਂ ਜਿਹੜਿਆਂ ਲੋਕ ਮੁੱਦਿਆਂ ਨੂੰ ਪਹਿਲ ਦਿੱਤੀ, ਜਿਹਦੇ ਨਾਲ ਲੋਕਾਂ ਨੂੰ ਐਵੇਂ ਲੱਗਣ ਲੱਗਿਆ ਹੈ ਕਿ ਇਹ ਜੇ ਪਾਰਟੀ ਸੱਤਾ ਦੇ ਵਿੱਚ ਆਵੇ, ਇਹ ਜੇ ਲੀਡਰ ਜੇ ਅੱਗੇ ਆ ਕੇ ਪੰਜਾਬ ਦੀ ਬਾਂਹ ਫੜੇ, ਕਿਉਂਕਿ ਉਹ ਅਕਸਰ 2022 ਤੋਂ ਪਹਿਲਾਂ ਕਿਹਾ ਕਰਦਾ ਸੀ ਕਿ ਮੈਂ ਪੰਜਾਬ ਦੇ ਵਿੱਚ ਚਿੱਟੇ ਸੱਥਰ ਨਹੀਂ ਵਿਛਣ ਦੇਣੇ, ਮੈਂ ਕਿਸੇ ਬੰਦੇ ਨੂੰ, ਕਿਸੇ ਨੌਜਵਾਨ ਨੂੰ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਨਹੀਂ ਮਰਨ ਦੇਣਾ, ਮੈਂ ਕਿਸੇ ਮੁਲਾਜ਼ਮ ਨੂੰ ਟੈਂਕੀਆਂ ਦੇ ਉੱਤੇ, ਸਰਕਾਰੀ ਦਫ਼ਤਰਾਂ ਦੇ ਬਾਹਰ ਧਰਨੇ ਦੇ ਉੱਤੇ ਨਹੀਂ ਬੈਠਣ ਦੇਣਾ। ਸੋ ਬਹੁਤ ਸਾਰੀਆਂ ਗੱਲਾਂ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਮਨ ਮੋਹਿਆ ਗਿਆ। ਉਹਨਾਂ ਦੀ ਅੰਤਰ ਆਤਮਾ ਦੇ ਵਿੱਚ ਇੱਕ ਐਸੀ ਜਗਿਆਸਾ ਪੈਦਾ ਹੋ ਗਈ ਕਿ ਉਹ ਚਾਹੁਣ ਲੱਗੇ ਕਿ ਇਹ ਬੰਦਾ ਜੇ ਸਿਆਸੀ ਧਿਰ ਦੀ ਵਾਗਡੋਰ ਸਾਂਭ ਕੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਕਾਬਜ ਹੋਵੇ, ਤਾਂ ਹੋ ਸਕਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਤਬਦੀਲੀ, ਬਹੁਤ ਸਾਰੀ ਜਿਹੜੀ ਇਨਕਲਾਬ ਜਾਂ ਜਿਹੜਾ ਬਦਲਾਅ ਆ ਸਕਦਾ ਹੈ। ਸੋ ਉਸੇ ਬਦਲਾਅ ਨੂੰ ਦੇਖਦਿਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਹੋਰੀਂ ਬਣੇ ਤੇ ਉਸ ਤੋਂ ਬਾਅਦ ਇੱਕ ਐਸੀ ਆਬੋ ਹਵਾ ਪੰਜਾਬ ਦੀ ਧਰਤੀ ਦੇ ਉੱਤੇ ਚੱਲਣ ਲੱਗ ਗਈ, ਜਿਹੜੀਆਂ ਲੋਕਾਂ ਨੂੰ ਆਸਾਂ ਉਮੀਦਾਂ ਇਸ ਸਰਕਾਰ ਦੇ ਉੱਤੇ ਸੀ, ਉਹ ਹੌਲੀ-ਹੌਲੀ ਕਰਕੇ ਇੱਕ-ਇੱਕ ਕਰਕੇ ਟੁੱਟਣ ਲੱਗ ਗਈਆਂ। ਮੈਂ ਗੱਲ ਕਰ ਰਿਹਾ ਸੀ, ਇੱਕ ਜਿਹੜਾ ਮੁੱਦਾ ਕਾਫੀ ਲੰਮੇ ਸਮੇਂ ਤੋਂ ਸੁਰਖੀਆਂ ਦੇ ਵਿੱਚ ਹੈ, ਜਿਹੜਾ ਸਾਡਾ ਇੱਕ ਡਿਪਾਰਟਮੈਂਟ ਹੈ ਪੰਜਾਬ ਦਾ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ, ਜਿਹਦੇ ਮੁਖੀ ਨੇ, ਜਿਨ੍ਹਾਂ ਦੇ ਕੈਬਨਿਟ ਮੰਤਰੀ ਨੇ ਡਾਕਟਰ ਬਲਜੀਤ ਕੌਰ ਜੀ, ਔਰ ਇਸ ਡਿਪਾਰਟਮੈਂਟ ਦੇ ਅਧੀਨ ਆਂਗਨਵਾੜੀ ਸੈਂਟਰ ਚੱਲਦੇ ਆ। ਉਹਨਾਂ ਆਂਗਨਵਾੜੀ ਸੈਂਟਰਾਂ ਦੇ ਵਿੱਚ ਇੱਕ ਐਸਾ ਵੱਡਾ ਘੁਟਾਲਾ ਹੋਇਆ, ਜਿਹਨੇ ਮਤਲਬ ਸਾਡੇ ਗਰਭਵਤੀ ਔਰਤਾਂ ਤੇ ਸਾਡੇ ਜਿਹੜੇ ਬੱਚੇ ਸੀ, ਜਿਹੜੇ ਛੋਟੇ-ਛੋਟੇ ਬਾਲ ਨੇ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋਣਾ ਸ਼ੁਰੂ ਹੋ ਗਿਆ। ਸੋ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਸੈਂਟਰਾਂ ਦੇ ਵਿੱਚ ਪੰਜਾਬ ਸਰਕਾਰ ਦੀ ਇੱਕ ਸਕੀਮ ਹੈ ਕਿ ਜਿਹਦੇ ਰਾਹੀਂ ਗਰਭਵਤੀ ਔਰਤਾਂ ਤੇ ਜਿਹੜੇ ਬੱਚਿਆਂ ਨੂੰ ਜਿਹੜੀ ਪੰਜੀਰੀ ਦਿੱਤੀ ਜਾਂਦੀ ਸੀ, ਉਹ ਪੰਜੀਰੀ ਦਿੰਦੇ ਸੀ ਵੇਰਕਾ, ਜਿਹੜਾ ਪੰਜਾਬ ਸਰਕਾਰ ਦਾ ਇੱਕ ਸਹਿਕਾਰੀ ਅਦਾਰਾ ਹੈ ਵੇਰਕਾ। ਵੇਰਕਾ ਦੇ ਵੱਖ-ਵੱਖ ਮਿਲਕ ਪਲਾਂਟਾਂ ਦੇ ਵਿੱਚ ਉਹ ਦੇਸੀ ਘਿਓ ਦੇ ਨਾਲ ਪੰਜੀਰੀ ਤਿਆਰ ਕਰਕੇ ਇਹਨਾਂ ਕੇਂਦਰਾਂ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਸਪਲਾਈ ਕੀਤੀ ਜਾਂਦੀ ਸੀ। ਪਰ ਹੋਇਆ ਕੀ ਕਿ ਪਿਛਲੇ ਸਮੇਂ ਦੌਰਾਨ ਕੋਈ 2-3 ਸਾਲ ਪਹਿਲਾਂ ਇਹ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਸਰਕਾਰ ਨੇ ਵੇਰਕਾ ਮਿਲਕ ਪਲਾਂਟ ਤੋਂ ਇਹ ਕੰਮ ਲੈ ਕੇ ਆਪਣੇ ਹੀ ਇੱਕ ਸਹਿਕਾਰੀ ਅਦਾਰੇ ਮਾਰਕਫੈਡ ਦੇ ਸਪੁਰਦ ਕਰਤਾ। ਤੇ ਉਹ ਮਾਰਕਫੈਡ ਦੇ ਸਪੁਰਦ ਕਰਨ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਉਹ ਖਾਣਾ, ਜਿਹੜੀ ਉਹ ਪੰਜੀਰੀ, ਜਿਹੜਾ ਉਹ ਖਿਚੜੀ ਦੇਸੀ ਘਿਓ ਦੇ ਨਾਲ ਤਿਆਰ ਕੀਤੀ ਜਾਂਦੀ ਸੀ ਵੇਰਕਾ ਮਿਲਕ ਪਲਾਂਟਾਂ ਵੱਲੋਂ, ਉਹ ਮਾਰਕਫੈਡ ਤੋਂ ਜਿਹੜੀ ਸਪਲਾਈ ਹੋ ਰਹੀ ਹੈ ਮੌਜੂਦਾ ਸਮੇਂ ਦੌਰਾਨ, ਉਹ ਸੋਇਆਬੀਨ ਰਿਫਾਈਨਡ ਦੇ ਨਾਲ ਤਿਆਰ ਕਰਕੇ ਉਹ ਬੱਚਿਆਂ ਦੀ ਔਰ ਗਰਭਵਤੀ ਮਹਿਲਾਵਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋਣਾ ਸੁਭਾਵਿਕ ਹੋ ਗਿਆ। ਹੁਣ ਜੇ ਇਸ ਗੱਲ ਦੀ ਆਪਾਂ ਜ਼ਿਕਰ ਕਰੀਏ, ਵਿਸਥਾਰ ਕਰੀਏ, ਤਾਂ ਇਹਦੇ ਵਿੱਚ ਇੱਕ ਇਸ ਡਿਪਾਰਟਮੈਂਟ ਦੇ ਵਿੱਚ CDPO ਹੈ ਬਿਕਰਮਜੀਤ ਸਿੰਘ, ਜੋ ਰਈਆ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਸੀ। ਉਸ ਆਫੀਸਰ ਨੇ ਵੀ ਆਂਗਨਵਾੜੀ ਸੈਂਟਰਾਂ ਦੇ ਵਿੱਚ ਹੋ ਰਹੇ ਘੁਟਾਲੇ ਦੀ ਜਿਹੜੀ ਆਵਾਜ਼ ਚੁੱਕੀ ਤੇ ਉਹਦਾ ਸਿੱਟਾ ਇਹ ਹੋਇਆ ਕਿ ਪੰਜਾਬ ਸਰਕਾਰ ਨੇ ਆਪਣੇ ਪੱਤਰ ਨੰਬਰ 366 ਤੋਂ ਲੈ ਕੇ 370 ਮਿਤੀ 26 ਜੁਲਾਈ 2024 ਨੂੰ ਉਸ CDPO ਨੂੰ ਸਸਪੈਂਡ ਕਰਤਾ ਕਿ ਤੂੰ ਭਾਈ ਸਰਕਾਰ ਦੇ ਖਿਲਾਫ ਬੋਲਦਾ, ਸਰਕਾਰ ਦੇ ਵਿਰੁੱਧ ਤੂੰ ਆਪਣੀ ਆਵਾਜ਼ ਉਠਾਉਣਾ, ਤੂੰ ਤਾਂ ਸਰਕਾਰੀ ਨੌਕਰ ਹੈ, ਤੇਰਾ ਇਹ ਕੰਮ ਥੋੜ੍ਹਾ ਹੈ। ਸੋ ਉਸ CDPO ਨੇ ਇੱਕ ਆਡੀਓ ਜਾਰੀ ਕਰਕੇ ਕਿਹਾ ਕਿ ਇਹਨਾਂ ਸੈਂਟਰਾਂ ਦੇ ਵਿੱਚ ਬਹੁਤ ਵੱਡਾ ਘੁਟਾਲਾ ਹੁੰਦਾ ਹੈ।
ਇਹਦੇ ਵਿੱਚ ਜਿਹੜੀ ਰੰਗਦਾਰੀ ਵਸੂਲੀ ਜਾਂਦੀ ਹੈ ਔਰ ਇਹਦੇ ਵਿੱਚ ਮੋਟੀ ਜਿਹੜੀ ਹੈ, ਜਿਹੜੀ ਭ੍ਰਿਸ਼ਟਾਚਾਰ ਦੀ ਬਦਬੂ ਆ ਰਹੀ ਹੈ। ਪਰ ਉਸ ਜਿਹੜੇ ਆਫੀਸਰ ਨੇ ਉਹ ਇਸ ਗੱਲ ਦਾ ਖੁਲਾਸਾ ਕਰਨ ਤੋਂ ਬਾਅਦ ਇਸ ਗੱਲ ਦੀ ਆਡੀਓ ਕਲਿੱਪ ਵਾਇਰਲ ਕਰਤੀ ਕਿ ਮੇਰੇ ਕੋਲੇ ਤਮਾਮ ਸਬੂਤ ਨੇ ਕਿ ਮੈਂ ਇਹ ਜ਼ਾਹਰ ਕਰ ਸਕਦਾ, ਮੈਂ ਸਰਕਾਰ ਦੀ ਮਨਸ਼ਾ ਨੂੰ ਲੋਕਾਂ ਦੇ ਸਾਹਮਣੇ ਨੰਗਾ ਕਰ ਸਕਦਾ ਕਿ ਸਰਕਾਰ ਨੇ ਇਸ ਮਸਲੇ ਦੇ ਵਿੱਚ ਕਿੰਨੀ ਕਰਪਸ਼ਨ ਕੀਤੀ ਹੈ, ਕਿੰਨਾ ਭ੍ਰਿਸ਼ਟਾਚਾਰ ਕੀਤਾ ਹੈ। ਸੋ ਜਦੋਂ ਇਸ ਤਰ੍ਹਾਂ ਦੀਆਂ ਵੀਡੀਓਜ਼, ਇਸ ਤਰ੍ਹਾਂ ਦੀ ਆਡੀਓਜ਼ ਉਸ ਆਫੀਸਰ ਵੱਲੋਂ ਪਬਲਿਕ ਡੋਮੇਨ ਦੇ ਵਿੱਚ ਲਿਆਂਦੀਆਂ ਗਈਆਂ, ਤਾਂ ਵਿਭਾਗ ਨੇ ਉਹਨਾਂ ਦੀ ਇਸ ਡਰਾਵੇ ਦੇ ਵਿੱਚ ਆ ਕੇ ਉਹਨਾਂ ਨੂੰ ਜਿਹੜਾ 11 ਨਵੰਬਰ 2024 ਨੂੰ 4 ਮਹੀਨੇ ਬਾਅਦ ਹੀ ਬਹਾਲ ਕਰਤਾ। ਬਹਾਲ ਇਸ ਕਰਕੇ ਕਰਤਾ ਕਿ ਇਹ ਜਿਹੜਾ ਮੁੱਦਾ ਹੈਗਾ, ਜਿਹੜਾ ਬਹੁਤ ਗੰਭੀਰ ਮੁੱਦਾ, ਜਿਹੜਾ ਇੱਕ ਨਹੀਂ ਬਲਕਿ ਸੈਂਕੜੇ ਕਰੋੜਾਂ ਦਾ ਮਸਲਾ ਹੈਗਾ, ਸੈਂਕੜੇ ਕਰੋੜਾਂ ਦਾ ਘੁਟਾਲਾ ਹੈ, ਤੇ ਉਸ ਨੂੰ ਦਬਾਇਆ ਜਾ ਸਕੇ। ਸੋ ਫਿਰ ਕੀ ਹੋਇਆ ਕਿ ਜਿਹੜਾ ਇਹ ਮਾਮਲਾ ਕੀ ਹੈ, ਮੈਂ ਤੁਹਾਨੂੰ ਥੋੜਾ ਜਿਹਾ ਤੁਹਾਡੇ ਨਾਲ ਵਿਸਥਾਰ ਦੇ ਨਾਲ ਦੱਸ ਦਿਆਂ। ਇਹ ਜਿਹੜਾ ਵੇਰਕਾ ਮਿਲਕ ਪਲਾਂਟ ਹੈ, ਪੰਜਾਬ ਸਰਕਾਰ ਨੇ ਪੰਜ ਜਿਹੜੇ ਵੇਰਕਾ ਮਿਲਕ ਪਲਾਂਟਾਂ ਦੇ ਵਿੱਚ, ਜਿਹਦੇ ਵਿੱਚ ਮਸ਼ੀਨਰੀ ਲੱਗੀ ਹੈ, ਬਕਾਇਦਾ ਤੌਰ ਤੇ ਕਰੋੜਾਂ ਰੁਪਇਆ ਖਰਚ ਕੇ ਮਸ਼ੀਨਰੀ ਲਗਾਈ ਗਈ ਹੈ। ਇਹ ਵੇਰਕਾ ਮਿਲਕ ਪਲਾਂਟ ਬਠਿੰਡਾ ਹੈ, ਵੇਰਕਾ ਮਿਲਕ ਪਲਾਂਟ ਸੰਗਰੂਰ ਹੈ, ਵੇਰਕਾ ਮਿਲਕ ਪਲਾਂਟ ਅੰਮ੍ਰਿਤਸਰ ਹੈ, ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਹੈ ਅਤੇ ਵੇਰਕਾ ਮਿਲਕ ਪਲਾਂਟ ਜਲੰਧਰ ਹੈ। ਇਹਨਾਂ ਦੇ ਵਿੱਚ ਦੇਸੀ ਘਿਓ ਦੇ ਨਾਲ ਪੰਜੀਰੀ ਤਿਆਰ ਕੀਤੀ ਜਾਂਦੀ ਸੀ। ਪਰ ਸਰਕਾਰ ਨੇ ਕੀ ਕੀਤਾ? ਸਰਕਾਰ ਨੇ ਇਸ ਏਜੰਸੀ ਤੋਂ ਕੰਮ ਲੈ ਕੇ ਮਾਰਕਫੈੱਡ ਨੂੰ ਦਿੱਤਾ। ਉਹ ਮਾਰਕਫੈੱਡ ਜਿਹਦੇ ਕੋਲੇ ਕੋਈ ਆਪਣੀ ਪ੍ਰੋਡਕਸ਼ਨ ਨਹੀਂ ਹੈ, ਉਹਦੇ ਕੋਲੇ ਕੋਈ ਮਸ਼ੀਨਰੀ ਨਹੀਂ ਹੈ, ਉਹਦੇ ਕੋਲੇ ਕੋਈ ਸਾਜੋ ਸਮਾਨ ਨਹੀਂ ਹੈ ਜਿਹਦੇ ਨਾਲ ਇਹ ਪੰਜੀਰੀ ਜਾਂ ਖਿਚੜੀ ਨੂੰ ਤਿਆਰ ਕਰਕੇ ਜਿਹੜੇ ਲੋੜਵੰਦ ਜਿਹੜੇ ਬੱਚੇ ਨੇ, ਗਰਭਵਤੀ ਮਹਿਲਾਵਾਂ ਨੇ, ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਪਰੰਤੂ ਇਸ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਕਿੱਥੋਂ ਸ਼ੁਰੂ ਹੁੰਦਾ ਹੈ ਕਿ ਉਹ ਮਾਰਕਫੈੱਡ ਨੇ ਅੱਗੇ ਆਪਣੀਆਂ ਚਾਰ ਕੰਪਨੀਆਂ ਨੂੰ, ਜਿਹੜਾ ਪ੍ਰਾਈਵੇਟ ਕੰਪਨੀਆਂ ਸੀ, ਉਹਨਾਂ ਨੂੰ ਟੈਂਡਰ ਅਲਾਟ ਕਰਤਾ। ਉਹ ਕੰਪਨੀਆਂ ਸੀ ਜਿਹੜੀ ਸੀ, ਇੱਕ ਚੰਡੀਗੜ੍ਹ ਸਵੀਟਸ ਲਿਮਟਿਡ ਹੈ, ਇੱਕ ਤੁਹਾਡੀ ਹੈਗੀ ਹੈ ਇੰਟਰਲਿੰਕਸ ਫੂਡਸ ਪ੍ਰਾਈਵੇਟ ਲਿਮਟਿਡ, ਇੱਕ ਐਮਪੀ ਐਗਰੋਟੋਨਿਕਸ ਕੰਪਨੀ ਹੈ। ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ, ਉਹਨਾਂ ਨੂੰ ਉਹਨਾਂ ਨੇ, ਮਾਰਕਫੈੱਡ ਨੇ ਅੱਗੇ ਟੈਂਡਰ ਅਲਾਟ ਕਰਤਾ। ਉੱਥੇ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਉਹ ਕੰਪਨੀਆਂ ਜਿਨ੍ਹਾਂ ਨੂੰ ਵੇਰਕਾ ਮਿਲਕ ਪਲਾਂਟ ਨੇ, ਕਿਉਂਕਿ 30, 35, 40 ਸਾਲਾਂ ਤੋਂ, 35, 40 ਸਾਲਾਂ ਤੋਂ ਇਹ ਵੇਰਕਾ ਜਿਹੜਾ ਸਪਲਾਈ ਦੇ ਰਿਹਾ ਸੀ ਖਿਚੜੀ ਦੀ ਔਰ ਇਸ ਦੇਸੀ ਘਿਓ ਦੀ ਪੰਜੀਰੀ ਦੀ, ਤੇ ਉਹਨਾਂ ਨੇ ਇਹ ਚੰਡੀਗੜ੍ਹ ਸਵੀਟਸ ਜਿਹੜੀ ਕੰਪਨੀ ਹੈ, ਉਸ ਨੂੰ ਆਪਣੇ ਇਹਦੇ ਵਿੱਚੋਂ ਲਿਸਟ ਦੇ ਵਿੱਚੋਂ ਬਲੈਕ ਲਿਸਟ ਕੀਤਾ ਹੋਇਆ, ਉਹਦੇ ਤੇ ਬੈਨ ਲਾਇਆ ਹੋਇਆ, ਕਿਉਂਕਿ ਉਹਦੀ ਜਿਹੜੀ ਸਪਲਾਈ ਹੈ ਖਾਣੇ ਦੀ, ਖਿਚੜੀ ਦੀ ਜਾਂ ਤੁਹਾਡੇ ਪੰਜੀਰੀ ਦੀ, ਉਹ ਬੜੀ ਗੁਣਵੱਤਾ ਉਹਦੀ ਬੜੀ ਮਾੜੀ ਹੈ। ਉਹਦੇ ਕਾਰਨ ਇਹਨਾਂ ਨੇ ਉਹਨੂੰ ਬਲੈਕ ਲਿਸਟ ਕਰਤਾ। ਤੇ ਫਿਰ ਉਹੀ ਕੀ ਹੋਇਆ, ਹੁਣ ਜਿਹੜੀਆਂ ਬਾਕੀ ਦੀਆਂ ਕੰਪਨੀਆਂ ਹੈਗੀਆਂ ਜਿਹਤੋਂ ਮਾਰਕਫੈਡ ਲੈ ਕੇ ਅੱਗੇ ਇਹ ਮਾਰਕਫੈਡ ਨੂੰ ਸਪਲਾਈ ਕਰ ਰਿਹਾ। ਹੁਣ ਜੇ ਆਪਾਂ ਇੰਟਰਲਿੰਕ ਫੂਡਜ਼ ਪ੍ਰਾਈਵੇਟ ਲਿਮਟਿਡ ਦੀ ਗੱਲ ਕਰੀਏ, ਇਹ ਯੂਪੀ ਦੇ ਵਿੱਚ ICDS ਦੇ ਪੰਜੀਰੀ ਘੁਟਾਲੇ ਦੇ ਵਿੱਚ ਇਹ ਕੰਪਨੀ ਸ਼ੁਮਾਰ ਸੀ। ਔਰ MP ਐਗਰੋਟੋਨਿਕਸ ਜਿਹੜੀ ਕੰਪਨੀ ਹੈ, ਇਹ ਮੱਧ ਪ੍ਰਦੇਸ਼ ਦੇ ਵਿੱਚ ICDS ਦੇ ਘੁਟਾਲੇ ਦੇ ਵਿੱਚ ਸ਼ਾਮਲ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਸੋਚਦੇ ਹੋਵੋਗੇ ਕਿ ਇਹ ICDS ਹੈ ਕੀ ਹੈ। ਇਹ ਹੈਗਾ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਰਵਿਸਿਜ਼। ਇਸ ਸਕੀਮ ਦੇ ਅੰਦਰ ਦੇਸ਼ ਭਰ ਦੀਆਂ ਜਿਹੜੀਆਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਇਹ ਪੰਜੀਰੀ ਤੇ ਖਿਚੜੀ ਸਪਲਾਈ ਕੀਤੀ ਜਾਂਦੀ ਹੈ, ਇਹਨਾਂ ਕੰਪਨੀਆਂ ਨੂੰ ਕਈ ਸਟੇਟਾਂ ਦੇ ਵਿੱਚ ਬਲੈਕ ਲਿਸਟ ਕੀਤਾ ਗਿਆ। ਕਈਆਂ ਨੇ ਇਹਨਾਂ ਨੂੰ ਦਾਗਦਾਰ ਘੋਸ਼ਿਤ ਕਰਕੇ ਇਹਨਾਂ ਤੋਂ ਭਾਰੀ ਵਸੂਲੀ ਵੀ ਜਿਹੜੀ ਜੁਰਮਾਨੇ ਵਜੋਂ ਵੀ ਕੀਤੀ ਗਈ ਹੈ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਚੰਡੀਗੜ੍ਹ ਸਵੀਟਸ ਲਿਮਟਿਡ ਹੈ, ਇਹਨੂੰ 2023 ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਸਹਿਕਾਰੀ ਅਦਾਰੇ ਹਿਮਫੈਡ ਨੂੰ ਇਹ ਮਠਿਆਈਆਂ ਸਪਲਾਈ ਕਰਦੀ ਸੀ, ਉਹਦਾ ਟੈਂਡਰ ਮਿਲਿਆ ਸੀ। ਉਹਦੀ ਜਿਹੜੀ ਇੰਨੀ ਗੁਣਵੱਤਾ ਮਾੜੀ ਸੀ ਜਿਹੜਾ ਸਪਲਾਈ ਦੀ, ਮਠਿਆਈਆਂ ਦੀ, ਉਹਦੇ ਕਾਰਨ ਜਿਹੜੀਆਂ ਕਿਉਂਕਿ ਖਬਰਾਂ ਲੱਗੀਆਂ ਸੀ, ਕਿਉਂਕਿ ਸ਼ਿਕਾਇਤਾਂ ਹੋਈਆਂ ਸੀ ਕਿ ਜਿਹੜੀਆਂ ਮਠਿਆਈਆਂ ਇਹ ਸਪਲਾਈ ਕਰਦੇ ਨੇ ਉਹ ਫੰਗਸ ਲੱਗੀਆਂ ਹੁੰਦੀਆਂ ਨੇ। ਇਸ ਕਰਕੇ ਹਿਮਫੈਡ ਨੇ ਇਸ ਚੰਡੀਗੜ੍ਹ ਸਵੀਟਸ ਲਿਮਟਿਡ ਦੇ ਉੱਤੇ ਭਾਰੀ ਜੁਰਮਾਨਾ ਵੀ ਲਗਾਤਾ। ਔਰ ਇਹ ਕੰਪਨੀ ਜਿਹੜੀ ਹੈਗੀ ਹੈ, ਬਹੁਤ ਲੰਮੇ ਸਮੇਂ ਤੋਂ ਵੇਰਕਾ ਦੇ ਵਿੱਚ ਜਿਹੜੀ ਟੈਂਡਰ ਦਾ ਲੈਂਦੀ ਆ ਰਹੀ ਸੀ। ਔਰ 2023 ਦੇ ਵਿੱਚ ਵੇਰਕਾ ਨੇ ਵੀ ਇਹਨੂੰ ਇੱਕ ਸਾਲ ਲਈ ਇਹਨੂੰ ਠੇਕਾ ਦਿੱਤਾ ਸੀਗਾ। 2023 ਦੇ ਵਿੱਚ ਵੇਰਕਾ ਤੋਂ ਇੱਕ ਸਾਲ ਲਈ ਠੇਕਾ ਇਹਨੂੰ ਮਿਲਿਆ ਤੇ ਸਵੀਟਸ ਸੈਂਪਲ ਇਹਦੇ ਜਿਹੜੇ ਫੇਲ ਪਾਏ ਗਏ ਔਰ ਇਹਦਾ ਜਿਹੜਾ ਖਾਣਾ ਬੜਾ ਘਟੀਆ ਕੁਆਲਿਟੀ ਦਾ ਸੀ, ਜਿਹਦੇ ਕਾਰਨ ਇਸ ਨੂੰ ਇੱਕ ਸਾਲ ਲਈ ਮਿਲਿਆ ਹੋਇਆ ਵੇਰਕਾ ਵੱਲੋਂ ਟੈਂਡਰ ਹੈ, ਉਹ ਸਮਾਂ ਪੂਰਾ ਹੋਣ ਤੋਂ ਪਹਿਲਾਂ ਹੀ ਉਹ ਰੱਦ ਕਰ ਦਿੱਤਾ ਗਿਆ। ਸੋ ਇਹ ਜਿਹੜੀਆਂ ਡਿਫਾਲਟਰ ਕੰਪਨੀਆਂ ਸੀ, ਇਹ ਕੰਪਨੀਆਂ ਨੇ ਮਾਰਕਫੈਡ ਨੂੰ ਸਪਲਾਈ ਦੇਣੀ ਸ਼ੁਰੂ ਕਰਤੀ ਤੇ ਜਿਹੜਾ ਮਾਰਕਫੈਡ ਹੈ, ਬਿਨਾਂ ਉਹਨਾਂ ਪੈਕਟਾਂ ਤੇ ਰੇਟ ਲਿਖਿਆ, ਬਿਨਾਂ ਕਿਸੇ ਕੰਪਨੀ ਦਾ ਨਾਮ ਲਿਖਿਆ, ਇਸ ਜਿਹੜੀ ਮਾਰਕਫੈਡ ਹੈ, ਅੱਗੇ ਪੰਜਾਬ ਸਰਕਾਰ ਦੇ ਅਧੀਨ ਚੱਲਦੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਇਹ ਸਪਲਾਈ ਕਰਨੀ ਇਹਨੇ ਸ਼ੁਰੂ ਕਰ ਦਿੱਤੀ। ਸੋ ਇਸ ਗੱਲ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਹੋਈਆਂ। ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੇ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਇਸ ਮੁੱਦੇ ਨੂੰ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ ਉਠਾਇਆ, ਪਰ ਉਸ ਦੇ ਉੱਤੇ ਜਿਹੜੀ ਕੋਈ ਕਾਰਵਾਈ ਨਹੀਂ ਹੋਈ। ਔਰ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਕਾਂਗਰਸੀ ਆਗੂ ਜਿਹੜਾ ਖਹਿਰਾ ਸਾਹਿਬ ਹੈ, ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਵੀ ਪੱਤਰ ਲਿਖੇ ਸਰਕਾਰ ਨੂੰ, ਔਰ ਕਾਂਗਰਸ ਦੇ ਮੌਜੂਦਾ MP Dharamvir Gandhi, ਉਹਨਾਂ ਨੇ ਵੀ ਇਸ ਬਾਰੇ ਸਰਕਾਰ ਨੂੰ ਚਿੱਠੀ ਲਿਖੀ ਕਿ ਇਹ ਜਿਹੜਾ ਘੁਟਾਲਾ ਹੋ ਰਿਹਾ, ਇਹਦੇ ਵਿੱਚ ਮਾੜੀ ਕੁਆਲਿਟੀ ਦਾ ਖਾਣਾ ਪਰੋਸਿਆ ਜਾ ਰਿਹਾ, ਇਹਦੇ ਖਿਲਾਫ, ਇਹਨਾਂ ਕੰਪਨੀਆਂ ਦੇ ਖਿਲਾਫ ਔਰ ਮਾਰਕਫੈਡ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਆਲਰੇਡੀ ਜਿਹੜੀਆਂ ਇੰਸਟਰਕਸ਼ਨਸ ਜਾਰੀ ਹੋ ਗਈਆਂ, ਜਿਹਦੇ ਅਨੁਸਾਰ ਕੇਂਦਰ ਸਰਕਾਰ ਵੱਲੋਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦਾ ਜਿਹੜਾ ਹਵਾਲਾ ਦੇ ਕੇ ਸਾਰੇ ਸਟੇਟਸ ਨੂੰ ਇੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਇਹ ਜਿਹੜੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਇਹ ਖਾਣੇ ਦੀ ਸਪਲਾਈ ਕੀਤੀ ਜਾਵੇਗੀ, ਉਹ ਸਿਰਫ ਯੋਜਨਾ ਜਿਹੜੀ ਹੈ ਉਹ ਉਹਦੇ ਵਿੱਚ ਸਹਿਕਾਰੀ ਅਦਾਰੇ, ਚਾਹੇ ਉਹ ਮਾਰਕਫੈਡ ਹੋ ਗਿਆ, ਚਾਹੇ ਉਹ ਵੇਰਕਾ ਹੋ ਗਿਆ, ਜਾਂ ਹੋਰ ਵੀ ਜਿਵੇਂ ਹਿਮਾਚਲ ਦਾ ਹਿਮਫੈਡ ਹੋ ਗਿਆ, ਇਸ ਤਰ੍ਹਾਂ ਦੇ, ਜਾਂ ਫਿਰ ਮਹਿਲਾ ਮੰਡਲਾਂ ਰਾਹੀਂ ਤਿਆਰ ਕੀਤਾ ਹੋਇਆ ਪੰਜੀਰੀ, ਖਾਣਾ, ਖਿਚੜੀ ਜੋ ਵੀ ਹੈ, ਉਹੀ ਸਪਲਾਈ ਕਰ ਸਕਦੇ, ਕੋਈ ਪ੍ਰਾਈਵੇਟ ਕੰਪਨੀ ਨਹੀਂ ਦੇ ਸਕਦੀ। ਪਰ ਪੰਜਾਬ ਸਰਕਾਰ ਦੀ ਜਿਹੜੇ, ਤੁਸੀਂ ਇਹ ਦੇਖੋ ਕਿ ਉਸ ਦੀ ਮਨਸਾ ਕਿਹੋ ਜਿਹੀ ਸੀ ਕਿ ਉਹਨੇ ਮਾਰਕਫੈਡ ਦਾ ਨਾਮ ਵਰਤ ਕੇ, ਮਾਰਕਫੈਡ ਦੇ ਉਹਦੇ ਪਰਛਾਵੇਂ ਦੇ ਥੱਲੇ, ਉਹਦੇ ਕਲਾਵੇ ਦੇ ਥੱਲੇ, ਉਹਦੀ ਆੜ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ, ਡਿਫਾਲਟਰ ਪ੍ਰਾਈਵੇਟ ਕੰਪਨੀਆਂ ਨੂੰ ਇਹ ਕੰਮ ਦਾ ਠੇਕਾ ਦੇ ਕੇ ਜਿੱਥੇ ਗਰਭਵਤੀ ਮਹਿਲਾਵਾਂ ਤੇ ਬੱਚਿਆਂ ਦੇ ਨਾਲ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਉੱਥੇ ਨਾਲ ਨਾਲ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਈਆ ਦਾ ਇਹਦੇ ਵਿੱਚ ਜਿਹੜਾ ਘੁਟਾਲਾ ਨਜ਼ਰ ਆ ਰਿਹਾ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਬਾਰੇ ਜਦੋਂ ਚੈਨਲ ਵੱਲੋਂ, lok chetnatv ਵੱਲੋਂ ਇਸ ਡਿਪਾਰਟਮੈਂਟ ਦੀ ਕੈਬਨਿਟ ਵਜ਼ੀਰ ਡਾਕਟਰ ਬਲਜੀਤ ਕੌਰ ਨਾਲ ਸੰਬੰਧ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕਿਹਾ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇਸ ਦੀ ਜਿਹੜੀ ਪੂਰੇ ਕੇਸ ਦੀ ਵਿਸਥਾਰ ਦੱਸਿਆ ਜਾਵੇ, ਤਾਂ ਉਹਨਾਂ ਨੇ ਅਨੇਕਾਂ ਵਾਰ ਟਰਾਈ ਕਰਨ ਦੇ ਬਾਵਜੂਦ ਵੀ ਉਹਨਾਂ ਫੋਨ ਨਹੀਂ ਚੱਕਿਆ। ਫਿਰ ਉਹਨਾਂ ਨੂੰ WhatsApp message ਵੀ ਪਾਇਆ, ਉਹਨਾਂ ਦੇ ਪੀਏ ਸਾਹਿਬ ਨਾਲ ਵੀ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਕੇ ਟਾਈਮ ਦੀ ਮੰਗ ਕੀਤੀ ਗਈ, ਪਰ ਡਾਕਟਰ ਬਲਜੀਤ ਕੌਰ ਜੀ ਉਹ ਜਿਹੜੇ ਗੱਲ ਕਰਨ ਤੋਂ ਕਿਨਾਰਾ ਕਰ ਗਏ। ਇਸ ਮੁੱਦੇ ਦੇ ਉੱਤੇ, ਗੰਭੀਰ ਮੁੱਦੇ ਦੇ ਉੱਤੇ ਸਪਸ਼ਟੀਕਰਨ ਦੇਣ ਤੋਂ ਜਾਂ ਆਪਣਾ ਸਰਕਾਰ ਵੱਲੋਂ ਪੱਖ ਰੱਖਣ ਤੋਂ ਜਿਹੜਾ ਉਹ ਕਿਨਾਰਾ ਕਰ ਗਏ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਇਹ ਮੁੱਦਾ ਜਿਹੜਾ ਉੱਠਿਆ ਤਾਂ ਫਿਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਡਾਕਟਰ ਬਲਜੀਤ ਕੌਰ ਕੈਬਨਿਟ ਵਜ਼ੀਰ ਨੇ ਇਹ ਬਿਆਨ ਦਿੱਤਾ ਕਿ ਇਹ ਜਿਹੜੀ ਪੰਜੀਰੀ ਹੈ ਪ੍ਰਾਈਵੇਟ ਅਦਾਰਿਆਂ ਤੋਂ ਤਿਆਰ ਹੋ ਰਹੀ ਹੈ, ਮਾਰਕਫੈਡ ਰਾਹੀਂ ਸਪਲਾਈ ਕੀਤੀ ਜਾ ਰਹੀ ਹੈ, ਇਹ ਦੇਸੀ ਘਿਓ ਦੇ ਨਾਲ ਬਣਾਈ ਜਾ ਰਹੀ ਹੈ। ਪਰ ਜਦੋਂ ਇਸ ਗੱਲ ਦਾ ਪ੍ਰੈਸ ਰਿਪੋਰਟਰਾਂ ਨੇ, ਪੱਤਰਕਾਰ ਭਰਾਵਾਂ ਨੇ ਜਾਂ ਏਜੰਸੀਆਂ ਨੇ ਇਸ ਗੱਲ ਤੋਂ ਉਹਨਾਂ ਤੋਂ ਪੁੱਛਿਆ ਤੇ ਫਿਰ ਉਹ ਆਪਣੇ ਹੀ ਬਿਆਨ ਨੂੰ ਜਿਹੜਾ ਉਹਨਾਂ ਨੇ ਇੰਡੀਅਨ ਐਕਸਪ੍ਰੈਸ ਨੂੰ ਦਿੱਤਾ, ਉਹਦੇ ਵਿੱਚੋਂ ਮੁੱਕਰ ਗਏ। ਸੋ ਇਸ ਦੇ ਨਾਲ ਨਾਲ ਕੰਪਨੀਆਂ ਦੇ ਨਾਲ ਵੀ ਜਦੋਂ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਕੋਈ ਜਿਹੜਾ ਪੱਲਾ ਨਹੀਂ ਫੜਾਇਆ। ਸੋ ਇਸ ਆਪਣੇ ਵੇਰਕਾ ਮਿਲਕ ਪਲਾਂਟ ਦੇ ਚੇਅਰਮੈਨ ਸ਼ੇਰਗਿੱਲ ਸਾਹਿਬ ਨਾਲ ਵੀ ਜਿਹੜੀ ਤਾਲਮੇਲ, ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਹੈ, ਉਹਨਾਂ ਨਾਲ ਵੀ ਤਾਲਮੇਲ ਕਰਨ ਦੀ ਅਸੀਂ ਕੋਸ਼ਿਸ਼ ਕੀਤੀ, ਕੀਤਾ ਵੀ, ਲੇਕਿਨ ਉਹਨਾਂ ਨੇ ਵੀ ਭਾਵੇਂ ਸਾਨੂੰ ਇਸ ਗੱਲ ਦਾ ਭਰੋਸਾ ਜ਼ਰੂਰ ਦਿੱਤਾ ਕਿ ਹਾਂ, ਇਸ ਗੱਲ ਉਹਨਾਂ ਨੇ ਆਫ the record ਮੰਨਿਆ ਕਿ ਇਹ ਜਿਹੜੀ ਚੰਡੀਗੜ੍ਹ ਸਵੀਟਸ ਕੰਪਨੀ ਹੈ, ਇਹ ਸਾਤੋਂ ਜਿਹੜੀ ਡਿਫਾਲਟਰ ਕੰਪਨੀ ਹੈ ਵੇਰਕਾ ਤੋਂ, ਪਰ ਉਹਨਾਂ ਨੇ ਕੋਈ ਵੀ ਕਾਗਜ਼ ਪੱਤਰ ਉਹਨਾਂ ਦੇ ਸਟਾਫ ਨੇ ਜਿਹੜੇ ਉਹ ਦੇਣ ਤੋਂ ਮਨ੍ਹਾ ਕਰਤਾ ਕਿ ਬਹੁਤ ਸਾਰਾ ਇਸ ਗੱਲ ਦਾ ਜਿਹੜਾ ਰਿਕਾਰਡ ਹੈ ਉਹ lok chetna tv ਦੇ ਕੋਲੇ ਮੌਜੂਦ ਹੈ। ਔਰ ਮੈਂ ਤੁਹਾਨੂੰ ਇਹਦੇ ਜਿਹੜੇ ਮੌਜੂਦਾ ਸਮੇਂ ਦੀ ਜੇ ਪੱਖ ਦੱਸਾਂ, ਮੌਜੂਦਾ ਸਮੇਂ ਦੀ ਇਹਦੀ ਸਥਿਤੀ ਦੱਸਾਂ, ਇਹਦੇ ਵਿੱਚ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਰਹੇ ਆ ਜਸਟਿਸ ਜੋਰਾ ਸਿੰਘ, ਰਿਟਾਇਰਡ ਜਸਟਿਸ ਨੇ ਜਸਟਿਸ ਜੋਰਾ ਸਿੰਘ, ਉਹਨਾਂ ਵੱਲੋਂ ਇੱਕ PIL ਜਿਹੜੀ 304/2025 ਮਾਨਯੋਗ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਪ੍ਰੇ ਕੀਤੀ ਹੈ ਕਿ ਇਹ ਜਿਹੜਾ ਗਰਭਵਤੀ ਮਹਿਲਾਵਾਂ ਦੇ ਨਾਲ ਔਰ ਬੱਚਿਆਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ ਪੰਜਾਬ ਸਰਕਾਰ ਵੱਲੋਂ ਮਾਰਕਫੈੱਡ ਦੀ ਆੜ ਦੇ ਵਿੱਚ ਜਿਹੜਾ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਜਾ ਰਿਹਾ, ਇਸ ਦਾ ਜਿਹੜਾ ਪਰਦਾਫਾਸ਼ ਕੀਤਾ ਜਾਵੇ, ਦੋਸ਼ੀਆਂ ਦੇ ਵਿਰੁੱਧ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਸੋ ਇਸ ਗੱਲ ਦੇ ਲਈ ਇਹ ਜਿਹੜੀ ਇਹਦੀ ਸੁਣਵਾਈ ਹੈ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਹੋਈ ਹੈ, ਜਿਸ ਦੇ ਉੱਤੇ ਇਹ ਜਿਹੜੇ ਇਹਨਾਂ ਦੇ ਇਸ ਮਾਮਲੇ ਦੇ ਵਿੱਚ ਦੋ ਜੱਜਸ ਸਾਹਿਬਾਨ ਦਾ ਜਿਹੜਾ ਬੈਂਚ ਇਸ ਮਾਮਲੇ ਦੀ ਸੁਣਵਾਈ ਕਰ ਰਿਹਾ, ਉਹਦੇ ਵਿੱਚ ਜਸਟਿਸ ਸ਼ੀਲ ਨਾਗੂ ਜੀ ਨੇ ਔਰ ਜਸਟਿਸ ਸੰਜੀਵ ਬੇਰੀ ਨੇ। ਇਹ ਦੋ ਜਸਟਿਸ ਦੇ ਬੈਂਚ ਨੇ ਇੱਕ ਜਿਹੜਾ ਆਰਡਰ ਪਾਸ ਕਰਕੇ ਇੱਕ ਨੋਟਿਸ ਕਰਤਾ ਪੰਜਾਬ ਸਰਕਾਰ ਨੂੰ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਭਾਈ ਇਸ ਦੇ ਵਿੱਚ 15 ਦਸੰਬਰ 2025 ਤੱਕ ਇੱਕ ਆਪਣਾ ਜਵਾਬ ਫਾਈਲ ਕਰੋ, ਜਿਹਦੇ ਵਿੱਚ ਪੈਰਾ ਵਾਈਜ਼ ਜਿਹੜੇ ਵੀ ਤੁਹਾਡੇ ਸਰਕਾਰ ਦੇ ਉੱਤੇ ਦੋਸ਼ ਲੱਗੇ ਨੇ, ਉਹਨਾਂ ਨੂੰ ਪੈਰਾ ਵਾਈਜ਼ ਉਹਨਾਂ ਦੇ ਉੱਤੇ ਐਫੀਡੇਵਿਟ ਦਿਓ, ਤਾਂ ਕਿ ਜਿਹੜੀ ਮਾਨਯੋਗ ਅਦਾਲਤ ਹੈ ਇਸ ਨੂੰ ਕਿਸੇ ਅੰਜਾਮ ਤੱਕ, ਕਿਸੇ ਸਿੱਟੇ ਦੇ ਉੱਤੇ ਲੈ ਕੇ ਜਾ ਸਕੇ। ਹੁਣ ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਹੈ ਜੀ ਅਸੀਂ ਕਰਪਸ਼ਨ ਫ੍ਰੀ ਪੰਜਾਬ ਬਣਾਤਾ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਔਰ ਬਹੁਤ ਸਾਰੇ ਹੋਰਡਿੰਗ, ਕਰੋੜਾਂ ਰੁਪਏ ਦੇ ਹੋਰਡਿੰਗ ਲੋਕਾਂ ਦੇ ਹੱਡ ਪਸੀਨੇ ਦੀ ਕਮਾਈ ਦੇ ਨਾਲ ਲਗਾ ਕੇ ਸਰਕਾਰ ਨੇ ਇਸ ਗੱਲ ਦੀ ਵਾਹ ਵਹਾਈ ਤਾਂ ਜ਼ਰੂਰ ਖੱਟ ਲਈ, ਪਰ ਉਹ ਜਿਹੜਾ ਉਹਦਾ ਗਰਾਊਂਡ ਲੈਵਲ ਤੇ, ਜ਼ਮੀਨੀ ਪੱਧਰ ਤੇ ਇਸ ਦੀ ਹਕੀਕਤ ਜਿਹੜੀ ਨਜ਼ਰ ਨਹੀਂ ਆ ਰਹੀ। ਸੋ ਕਿੰਨਾ ਚਿਰ ਸਰਕਾਰ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਬੜੀਆਂ ਆਸਾਂ ਉਮੀਦਾਂ ਦੇ ਨਾਲ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ, ਤੇ ਉਹ ਕਦੋਂ ਤੱਕ ਜਿਹੜਾ ਇਹ ਲੋਕਾਂ ਨੂੰ ਜਿਹੜਾ ਹਨੇਰੇ ਦੇ ਵਿੱਚ ਰੱਖ ਸਕਦੇ ਆ? ਸੋ ਇਹ ਜਿਹੜੀ ਗੱਲ ਹੈ, ਇਹ ਲੋਕ ਵੀ ਇੱਕ ਦਿਨ ਜ਼ਰੂਰ ਕਹਿਣਗੇ ਕਿ ਵੀ ਇਹ ਜਿਹੜਾ ਸਾਡੇ ਨਾਲ ਬੜਾ ਵੱਡਾ ਧੋਖਾ ਹੋ ਗਿਆ। ਚਲੋ, ਇਸ ਗੱਲ ਦਾ ਚੈਨਲ ਤਾਂ ਕੋਈ ਜੱਜ ਨਹੀਂ, ਪਰ ਇਹ ਫੈਸਲਾ ਲੋਕਾਂ ਨੇ ਕਰਨਾ ਹੈ ਕਿ ਜਿਹੜਾ ਉਹਨਾਂ ਨੇ ਇਹ ਫੈਸਲਾ 2022 ਦੇ ਵਿੱਚ ਕੀਤਾ ਸੀ, ਉਸ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਜਾਂ ਨਹੀਂ ਪਹਿਨਾਇਆ ਗਿਆ। ਸੋ ਅਸੀਂ ਇਸ ਗੱਲ ਦੀ ਸਰਕਾਰ ਤੋਂ ਮੰਗ ਕਰਦੇ ਆ ਚੈਨਲ ਰਾਹੀਂ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਬਣਾਇਆ, ਸੱਤਾ ਦੀ ਚਾਬੀ ਦਿੱਤੀ ਹੈ, ਸੋ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਨ ਦੀ ਬਜਾਏ ਆਪਣੇ ਉਸ ਸ਼ਹੀਦ ਭਗਤ ਸਿੰਘ ਦੇ ਨਾਅਰੇ ਨੂੰ ਕਿ ਬਰਾਬਰਤਾ ਦਾ ਅਧਿਕਾਰ ਔਰ ਮਨੁੱਖ ਦੇ ਹੱਥੋਂ ਮਨੁੱਖ ਦੀ ਹੋ ਰਹੀ ਲੁੱਟ ਖਸੁੱਟ, ਆਹ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਾਣੀ ਵੰਡ ਨੂੰ ਖਤਮ ਕਰਕੇ ਜਿਹੜਾ ਇੱਕ ਨਵਾਂ ਮਾਹੌਲ, ਨਵਾਂ ਇਨਕਲਾਬ ਲੈ ਕੇ ਆਉਣ ਦੀ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਰਵਾਇਤ ਸ਼ੁਰੂ ਕੀਤੀ ਸੀ, ਲੋਕ ਇਸ ਗੱਲ ਦਾ ਸਵਾਲ ਕਰਦੇ ਆ ਕਿ ਉਸ ਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਏਗਾ, ਕਦੋਂ ਪੰਜਾਬ ਦੇ ਲੋਕ ਇਨਕਲਾਬ ਦਾ ਸੁੱਖ ਭੋਗਣਗੇ, ਕਦੋਂ ਪੰਜਾਬ ਦੇ ਲੋਕ ਰੰਗਲੇ ਪੰਜਾਬ ਦੀ ਮਹਿਕ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਨ ਦੇ ਸਮਰੱਥ ਹੋਣਗੇ, ਕਦੋਂ ਦੇਸ਼ ਦੇ ਲੋਕ ਭ੍ਰਿਸ਼ਟਾਚਾਰ ਤੋਂ ਮੁਕਤ ਹੋਣਗੇ, ਕਦੋਂ ਪੰਜਾਬ ਦੇ ਲੋਕ ਮਨੁੱਖ ਦੇ ਹੱਥੋਂ ਹੋ ਰਹੀ ਮਨੁੱਖ ਦੀ ਲੁੱਟ ਖਸੁੱਟ ਤੋਂ ਨਿਜਾਤ ਪਾਉਣਗੇ, ਕਦੋਂ ਪੰਜਾਬ ਦੇ ਲੋਕ ਅਤਿਆਚਾਰਾਂ ਤੋਂ ਮੁਕਤੀ ਪਾ ਕੇ ਇੱਕ ਜਿਹੜਾ ਸਦਾਚਾਰ ਵਾਲਾ, ਭਾਈਚਾਰੇ ਵਾਲਾ ਔਰ ਡਰ ਫਰੀ ਜਿਹੜਾ ਪੰਜਾਬ ਦਾ ਮਾਹੌਲ ਪੰਜਾਬ ਦੇ ਵਿੱਚ ਕਦੋਂ ਬਣਨਗੇ? ਇਹ ਬਹੁਤ ਸਾਰੇ ਸਵਾਲ ਪੰਜਾਬ ਸਰਕਾਰ ਦੇ ਉੱਤੇ ਹੈ। ਸੋ ਸਰਕਾਰ ਨੂੰ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜਵਾਬ ਦੇ ਦੇਣਾ ਚਾਹੀਦਾ ਹੈ। ਬਹੁਤ ਬਹੁਤ ਮਿਹਰਬਾਨੀ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ lok chetnatv ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲਿਓ lok chetnatv ਨੂੰ, ਔਰ ਅਗਲੇ ਕਿਸੇ ਹੋਰ ਮੁੱਦੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ਬਾ ਖੈਰ।